ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦਾ ਟਾਈਮ ਹੈ ਔਰ ਟਾਈਮ ਹੋ ਗਿਆ ਜੀ 5:45 ਵਜੇ ਦਾ ਔਰ ਮੇਰੀ ਵੀਡੀਓ ਸਟਾਰਟ ਹੁੰਦੀ ਹੈ ਸ਼ਾਮ ਤੋਂ ਹੀ। ਔਰ ਫਿਲਹਾਲ ਬਾਰਿਸ਼ ਹੋ ਰਹੀ ਹੈ, ਦੇਖੋ ਬੂੰਦਾਂ ਪੈ ਰਹੀਆਂ ਜੀ, ਹਲਕੀ ਹਲਕੀ ਬਰਸਾਤ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ। ਜੋਤ ਗਈ ਵੀ ਹੈ ਟਿਊਸ਼ਨ। ਬਬਜੋਤ, ਰੂਪੈਂਜਲ ਨੂੰ ਪੜ੍ਹਾ ਕੇ ਹਟੀ ਆਂ ਮੈਂ। ਰੂਪੈਂਜਲ ਅੰਦਰ ਪਈ ਹੈ ਸਾਹਮਣੇ ਬੈੱਡ ਪਰ। ਰੂਪੈਂਜਲ, कैसे हो? क्या देख रहे हो आप? हैं? क्या देख रहे हो? ਸੁਣ ਨਹੀਂ ਰਿਹਾ ਉਹ, ਇਸ ਨੂੰ ਕੁਛ ਨਹੀਂ ਸੁਣ ਰਿਹਾ ਕਿਉਂਕਿ ਫੋਨ ਹੈ ਹੱਥ ਕੇ ਵਿੱਚ। ਨਿਆਣਿਆਂ ਨੂੰ ਨਾ ਫਿਰ ਮਜਾਲ ਹੈ ਜੇ ਕੁਛ ਸੁਣ ਜਾਏ। ਔਰ ਮੈਂ ਸਮਾਰ ਰਹੀ ਹਾਂ ਜੀ ਮਿਰਚਾਂ। ਔਰ ਇੱਕ ਤਰੀਕਾ ਹੋਰ ਹੈ, ਜੇ ਤੁਸੀਂ ਮਿਰਚਾਂ ਆਪਾਂ ਜਦੋਂ ਫਰਿੱਜ ਮਾ ਸਟੋਰ ਕਰਦੇ ਆ ਨਾ, ਪਤਾ ਕਿਸ ਤਰ੍ਹਾਂ ਕਰਨੀ ਚਾਹੀਦੀਆਂ? ਮਿਰਚਾਂ ਲੈ ਕੇ ਨਾ, ਹਰੀ ਮਿਰਚਾਂ, ਪਹਿਲਾਂ ਉਹਨਾਂ ਦੀਆਂ ਡੰਡੀਆਂ ਤੋੜ ਦਿਓ। ਡੰਡੀਆਂ ਤੋੜ ਕੇ ਨਾ ਫਿਰ ਇੱਕ ਡੱਬੇ 'ਚ ਪਾ ਲਓ ਤੁਸੀਂ, ਕਿਸੇ ਭਾਂਡੇ 'ਚ ਪਾ ਕੇ ਨਾ ਉਹਨੂੰ ਉੱਪਰ ਢੱਕਣ ਲਾ ਕੇ ਰੱਖ ਦਿਓ। ਮਿਰਚ ਕਦੇ ਵੀ ਲਾਲ ਨਹੀਂ ਹੁੰਦੀ, ਹਰੀ ਮਿਰਚ ਰਹੂਗੀ ਵਿੱਚ। ਤੇ ਮੈਨੂੰ ਮੇਰੀ ਮੰਮੀ ਨੇ ਦੱਸਿਆ ਤਾ ਆਹ ਵੀ ਤਰੀਕਾ। ਫਿਲਹਾਲ ਮੈਂ ਵਹੀ ਮਿਰਚਾਂ ਰੱਖ ਰਹੀ ਹਾਂ ਠੀਕ ਕਰਕੇ, ਸਮਾਰ ਕੇ। ਮੈਂ ਕਹਿਣਾ ਕਿ ਡੰਡੀਆਂ ਤੋੜਦਾਂ ਮਿਰਚਾਂ ਦੀਆਂ। ਇਹ ਦੇਖੋ, ਇਨਕੀ ਡੰਡੀਆਂ ਤੋੜ ਕੇ ਨਾ, ਆਹ ਦੇਖੋ, ਇਹ ਗਿੱਲੀਆਂ ਹਲੇ, ਧੋਈਆਂ ਤੀਆਂ ਨਾ, ਇਸ ਕਰਕੇ ਇਸ ਬੋਈਏ 'ਚ ਇਕੱਠੀਆਂ ਕਰ ਰਹੀ ਹਾਂ ਮੈਂ ਡੰਡੀਆਂ ਤੋੜ ਕੇ। ਜਦੋਂ ਸੁੱਕ ਜੂਗੀਆਂ ਨਾ, ਫਿਰ ਜਿਸ ਤਰ੍ਹਾਂ ਕਿ ਇਹ ਢੱਕਣ ਵਾਲਾ ਦੇਖੋ, ਇਹ ਢੱਕਣ ਵਾਲਾ ਡੱਬਾ ਪਲਾਸਟਿਕ ਦਾ, ਜਦੋਂ ਇਹ ਡੰਡੀਆਂ ਤੋੜ ਲੀਆਂ, ਡੰਡੀਆਂ ਤੋੜ ਕੇ ਸੁਕਾ ਕੇ ਨਾ ਇਹਦੇ ਵਿੱਚ ਪਾ ਕੇ ਉੱਪਰ ਲਾ ਦਿਓ ਢੱਕਣ, ਫਰਿੱਜ ਮਾ ਰੱਖ ਦਿਓ, ਕਦੇ ਵੀ ਮਿਰਚ ਲਾਲ ਨਹੀਂ ਹੁੰਦੀ ਔਰ ਤਾਜ਼ੀ ਹਰੀ ਮਿਰਚ ਰਹੂਗੀ ਫਰੈਸ਼। ਤੁਸੀਂ ਅਜਮਾ ਕੇ ਦੇਖਿਓ ਇਹ ਵਾਲਾ ਤਰੀਕਾ। ਔਰ ਫਿਲਹਾਲ ਮੈਂ ਡੰਡੀਆਂ ਤੋੜਦਾਂ ਪਹਿਲਾਂ। ਵੈਸੇ ਤਰੀਕਾ ਵਧੀਆ ਇਹ ਵਾਲਾ, ਤੁਸੀਂ ਕਰਕੇ ਦੇਖਿਓ ਜ਼ਰੂਰ, ਬਹੁਤ ਵਧੀਆ ਆਈਡੀਆ ਹੈ। ਤੋ ਜਸਟ ਆਪਾਂ ਚੜ੍ਹੇ ਹਾਂ ਜੀ ਕੋਠੇ ਪਰ। ਲੋ ਜੀ, ਬਬਜੋਤ ਆ ਗਈ ਮੈਡੀਸਿਨ ਲੈ ਕੇ ਮੇਰੀ। ਕਹਾਂ ਜਾ ਫਿਰ, ਦੂਰ ਤੱਕ ਨਾ ਜਾਈਂ। ਆ ਤੇਰਾ ਨਾ ਨਿੱਕਰ ਠੀਕ ਕਰਾਂ, ਉਰੇ ਆ। ਰੂਪੈਂਜਲ ਦਿਖਾਓ। ਤੋ ਜਸਟ ਮੈਂ ਬਣਾਈ ਹੈ ਜੀ ਅੱਜ ਦਾਲ, ਦਾਲ ਬਣਾ ਦੀ ਹੈ ਮੈਂ ਔਰ ਆਟਾ ਗੁੰਨ ਕੇ ਆਈ ਹਾਂ। ਜੋਤ ਉੱਪਰ ਲੈ ਆਈ, ਲੈ ਆਈ ਜੋਤ ਗੋਲੀਆਂ। ਮੈਂ ਮੰਗਵਾਈ ਥੀ ਜੋਤ ਤੇ ਵਿਕਸ ਕੀ ਗੋਲੀਆਂ, ਕਿਉਂਕਿ ਗਲ ਖਰਾਬ ਹੈ। ਮੀਂਹ ਪਿਆ, ਦੇਖੋ ਕਿੰਨਾ ਮੀਂਹ ਪੈ ਕੇ ਹਟਿਆ। ਔਰ ਹੁਣ ਜਸਟ ਨਿਕਲੀ ਹੈ ਧੁੱਪ, ਮੀਂਹ ਪਿਆ, ਧੁੱਪ ਨਿਕਲ ਗਈ।
ਜਦੋਂ ਮੀਂਹ ਪੈ ਕੇ ਹਟਦਾ ਨਾ, ਬਾਅਦ ਮਾ ਧੁੱਪ ਨਿਕਲਦੀ ਆ, ਬਹੁਤ ਜ਼ਿਆਦਾ ਬੇਕਾਰ ਲੱਗਦੀ ਆ ਬਾਅਦ ਵਾਲੀ ਧੁੱਪ। ਹੁਣ ਧੁੱਪ ਨਿਕਲ ਗਈ, ਪਹਿਲਾਂ ਇੰਨਾ ਮੀਂਹ ਪਿਆ ਪਹਿਲਾਂ। ਔਰ ਫਿਲਹਾਲ ਮੈਂ ਥੋੜ੍ਹਾ ਜਿਹਾ ਸੈਰ ਕਰਨ ਆਈ ਥੀ, ਫਿਰ ਬਾਬਾ ਜੀ ਨੇ ਪਾਠ ਕਰਨਾ ਸ਼ੁਰੂ ਕਰ ਦੇਣਾ 7:15 ਵਜੇ। ਔਰ ਹਵਾ ਚੱਲ ਰਹੀ ਹੈ ਵੈਸੇ ਤਾਂ ਕੋਠੇ ਪਰ। तो ਮੈਂ ਵੀ ਹਰਿਆਣੇ ਕੀ ਹਾਂ ਜੀ। ਇੱਕ ਹਰਿਆਣੇ ਕੀ ਵਾਰਦਾਤ ਜਿਹੜੀ ਤੁਸੀਂ ਟੀਵੀ ਕੇ ਵਿੱਚ ਦੇਖ ਰਹੇ ਆ ਨਾ ਬਾਰ-ਬਾਰ, ਹਨਾ, ਹਰਿਆਣੇ ਕੀ ਵਾਰਦਾਤ ਜਿਹੜੀ ਮਨੀਸ਼ਾ ਤੀ, ਉਹ ਵਿਚਾਰੀ ਮਾਰੀ ਹੈ ਜਿਹੜੀ, ਬਹੁਤ ਜ਼ਿਆਦਾ ਬੁਰਾ ਹੋਇਆ ਵਿਚਾਰੀ ਕੇ ਗੈਲ। ਔਰ ਮੇਰੇ ਕੋਲ ਵੀ ਦੋ ਬੇਟੀਆਂ ਹਨਾ, ਕਈ ਵਾਰ ਸੋਚ ਕੇ ਐਂ ਹੋ ਜਾਂਦਾ ਵੀ ਬਾਹਰ ਪੜ੍ਹਨ ਵੀ ਭੇਜਣਾ ਕੁੜੀਆਂ ਨੂੰ, ਕੁੜੀਆਂ ਨੇ ਜੋਬ ਵੀ ਕਰਨੀ ਹੈ, ਬਹੁਤ ਕੁਝ ਕਰਨਾ ਹੈ ਹਨਾ। ਤੇ ਮੈਂ ਵੀ ਹਰਿਆਣੇ ਕੀ ਹਾਂ, ਉਹ ਵੀ ਹਰਿਆਣੇ ਕੀ ਹੈ ਜਿਸਕੀ ਡੈਥ ਹੋਈ ਹੈ। ਔਰ ਮੇਰੀ ਮੈਰਿਜ ਵੀ ਹਰਿਆਣੇ ਕੇ ਵਿੱਚ ਹੋਈ ਵੀ ਹੈ, ਲੇਕਿਨ ਮੈਂ ਹੈ ਪੰਜਾਬ ਕੀ ਹਾਂ, ਪਰ ਹੁਣ ਤਾਂ ਮੈਂ ਹਰਿਆਣੇ ਕੇ ਵਿੱਚ ਹੀ ਹਾਂ ਹਨਾ। ਪਰ ਵਾਰਦਾਤ ਜਿਹੜੀ ਹੋਈ ਹੈ ਨਾ, ਉਹ ਹੋਣੀ ਨਹੀਂ ਚਾਹੀਦੀ ਤੀ। ਔਰ ਲੱਖਾਂ ਕਰੋੜਾਂ, ਚਾਹੇ ਭਾਵੇਂ ਪੰਜਾਬ ਹੈ ਭਾਵੇਂ ਹਰਿਆਣਾ ਹੈ, ਪਰ ਵਾਰਦਾਤ ਜਿਹੜੀ ਕੁੜੀਆਂ ਦੇ ਨਾਲ ਇਹੀ ਜਿਹੀ ਹੁੰਦੀ ਹੈ ਨਾ, ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਔਰ ਬਸ ਉਹੀ ਬਾਰ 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 ਮੈਂ ਸਵੇਰ ਕੀ ਨਿਊਜ਼ ਦੇਖ ਰਹੀ ਹਾਂ, ਜਿਹੜੀ ਵਿਚਾਰੀ ਦੇ ਨਾਲ ਹੋਇਆ, ਜੋ ਵੀ ਹੋਇਆ, ਫਿਲਹਾਲ ਹੋਣਾ ਨਹੀਂ ਚਾਹੀਦਾ ਤਾ। ਚਲੋ, ਵੈਸੇ ਪ੍ਰਾਰਥਨਾ ਕਰੂੰਗੀ ਰੱਬ ਅੱਗੇ, ਵਾਹਿਗੁਰੂ ਅੱਗੇ, ਕਿ ਵਿਚਾਰੀ ਕੀ ਆਤਮਾ ਨੂੰ ਸ਼ਾਂਤੀ ਮਿਲੇ। ਪਰ ਆਤਮਾ ਨੂੰ ਸ਼ਾਂਤੀ ਤਾਂ ਤਾਂ ਹੀ ਮਿਲੂਗੀ ਵੀ ਜਿਸ ਤਰ੍ਹਾਂ ਉਸ ਕੁੜੀ ਦੇ ਨਾਲ ਜੋ ਵੀ ਹੋਇਆ ਨਾ, ਉਸੀ ਤਰ੍ਹਾਂ ਸੇਮ ਉਹ ਮੁੰਡੇ ਦੇ ਨਾਲ ਹੋਣਾ ਚਾਹੀਦਾ, ਉਸੀ ਤਰ੍ਹਾਂ ਗਲਾ ਕੱਟਣਾ ਚਾਹੀਦਾ ਮੁੰਡੇ ਦਾ, ਸੇਮ ਉਸੀ ਤਰ੍ਹਾਂ ਹੋਣਾ ਚਾਹੀਦਾ ਹੈ। ਪਰ ਮੈਂ ਲਾਈਵ ਦੇ ਵਿੱਚ ਦੱਸ ਤਾਂ ਨਹੀਂ ਸਕਦੀ ਵੀ ਕਿਆ ਕੁਛ ਹੋਇਆ, ਬਹੁਤ ਕੁਛ ਹੋਇਆ ਉਸ ਕੁੜੀ ਦੇ ਨਾਲ। ਮੈਂ ਨਿਊਜ਼ ਦੇਖੀ ਹੈ, ਤੁਸੀਂ ਵੀ ਦੇਖੋ ਮਨੀਸ਼ਾ ਨਿਊਜ਼ ਹਰਿਆਣੇ ਦੀ, ਹਰਿਆਣੇ ਕੀ ਮਨੀਸ਼ਾ ਕਹਿ ਕੇ ਸਰਚ ਮਾਰੋ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ ਹੈ। ਤੇ ਚਲੋ ਜੀ, ਮੈਂ ਪਹਿਲਾਂ ਵਿਕਸ ਖਾ ਲਾਂ ਆਪਣੀ। तो जस्ट भवजोत आई थी मेरे गैल घूमण यहाँ पर। और भवजोत, कैसा लग रहा है आज मौसम? मौसम मस्त है, पर रूपेंजल गई हुई है खेलण, पता नहीं किधर चली गई। रूपेंजल कहाँ गई? हाँ, खेलण गई है। ਔਰ ਮੀਂਹ ਗੈਲ ਦੇਖੀ ਕਿੰਨਾ ਗਿੱਲਾ ਹੀ ਗਿੱਲਾ ਹੋਇਆ ਪਿਆ ਚਾਰੇ ਪਾਸੇ। ਲਿਓ ਰਹਿ ਗਿਆ ਕੱਲਾ ਹੇਠਾਂ। ਲਿਓ, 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 क्या हुआ? ਲਿਓ, ਕਿੱਧਰ ਨੂੰ ਆਣਾ? ਲਓ ਜੀ, ਲਿਓ ਦੇਖ ਰਿਹਾ ਜੋਤ ਨੂੰ। ਭਵਜੋਤ ਉੱਪਰ ਹੈ, ਬਾਬਾ ਜੀ ਲੱਗੇ ਪਾਠ ਕਰਨ, 7:15 ਹੋ ਗਏ ਆ। ਚਲੀਏ ਆਪਾਂ ਨੂੰ ਵੀ ਦਾਲ ਦੂਲ ਨੂੰ ਤੜਕਾ ਲਾਈਏ, ਦਾਲ ਬਣਾ ਕੇ ਆਈ ਤੀ ਮੈਂ, ਤੜਕਾ ਲਾ ਦਈਏ ਬਈ। ਤਾਂ ਲੋ ਜੀ, ਦਾਲ ਬਣ ਗਈ ਹੈ, ਹੁਣ ਲਾਈਏ ਤੜਕਾ ਆਪਾਂ ਦਾਲ ਨੂੰ। ਲਾਈਏ ਜੀ ਤੜਕੇ ਛੜਕੇ ਦਾਲ ਨੂੰ, ਦਾਲ ਬਣਾਈ ਅੱਜ। ਲਾਈਏ ਵੀ ਤੜਕੇ।
दाल को तड़का लगा रहे हैं भाई, दाल बनाई है आज। ਲਿਓ ਬਾਹਰ ਚਲਾ ਜਾ, ਜੇ ਤੇਰੀ ਸਿਹਤ ਚੰਗੀ ਆ, ਦੌੜ ਜਾ ਉਰੇ ਤੇ। ਚੱਲ ਲਿਓ ਬਾਹਰ। ਲੋ ਜੀ, ਦਾਲ ਨੂੰ ਲਾਈਏ ਤੜਕੇ, ਫਿਰ ਬਣਾਵਾਂਗੀ ਮੈਂ ਰੋਟੀ। ਦਾਲ ਤਾਂ ਬਣ ਗਈ ਹੈ, ਬਸ ਹੁਣ ਤੜਕਾ ਲਾ ਕੇ ਫਿਰ ਆਪਾਂ ਨੇ ਬਣਾਉਣੀ ਹੈ ਰੋਟੀ। ਔਰ ਇਹ ਹਰੀ ਮਿਰਚਾਂ ਜਿਹੜੀਆਂ ਡੰਡੀਆਂ ਤੋੜੀਆਂ ਤੀਆਂ, ਧੋ ਕੇ ਰੱਖੀ ਵੀਆਂ, ਜਦੋਂ ਸੁੱਕ ਜਾਏਗੀਆਂ ਨਾ, ਫਿਰ ਫਰਿੱਜ ਮਾ ਲਾਵਾਂਗੀ ਇਹਨਾਂ ਨੂੰ। तो लो जी फ्रेंड्स, टाइम हो गया 8 ਵਜੇ ਦਾ ਰਾਤ ਦਾ ਔਰ ਬੱਚੇ ਮੇਰੇ ਪੜ੍ਹ ਰਹੇ ਹੈ, ਸਟੱਡੀ ਕਰ ਰਹੇ ਹੈ, ਕਿਉਂਕਿ ਪਹਿਲਾਂ ਇਹਨਾਂ ਨੇ ਤਿਆਰੀ ਕਰੀ ਹੈ ਜੀ 4 ਵਜੇ। 4 ਵਜੇ ਤੋਂ ਲੈ ਕੇ 6 ਵਜੇ ਤੱਕ ਇਹਨਾਂ ਕੀ ਸਟੱਡੀ ਕਾ ਟਾਈਮ ਥਾ ਔਰ ਰਾਤ ਨੂੰ ਦੁਹਰਾਈ ਦਾ ਟਾਈਮ ਹੁੰਦਾ ਫਿਰ ਦੁਬਾਰਾ 8 ਵਜੇ ਤੋਂ ਲੈ ਕੇ 9 ਵਜੇ ਤੱਕ, 1 ਘੰਟਾ ਸ਼ਾਮ ਨੂੰ। ਤੇ ਰੁਪੈਂਜਲ ਕੇ ਵੀ ਟੈਸਟ ਹੋ ਰਹੇ ਹੈ। ਕਿਹੜੀ ਨਹੀਂ ਆਂਦੀ? ਬੋਲ ਬੋਲ ਕੇ ਲਿਖ ਲੈਣਾ ਪੁੱਤ। ਤੇ ਦੇਖੋ ਕਿੰਨਾ ਟਾਈਮ ਫੁੱਟਦਾ, ਨਾਲੇ ਆਪਾਂ ਵਲੋਗ ਵੀ ਬਣਾਣੇ ਆ, ਘਰ ਦਾ ਕੰਮ ਵੀ ਕਰਨਾ ਔਰ ਬੱਚੇ ਵੀ ਪੜ੍ਹਾਣੇ ਆ। ਪਰ ਬੜੇ ਵਾਲੀ ਤਾਂ ਆਪ ਕਰ ਲੈਂਦੀ ਆ ਔਰ ਰੁਪੈਂਜਲ ਨੂੰ ਮੈਨੂੰ ਖੁਦ ਕਰਾਉਣਾ ਪੈਂਦਾ। ਰੁਪੈਂਜਲ ਨੂੰ ਪੂਰਾ ਪੇਪਰ ਬਣਾ ਕੇ ਨਾ, ਮੈਂ ਜਿਸ ਤਰ੍ਹਾਂ ਪੇਪਰ ਦੇ ਵਿੱਚ ਆਊਗਾ ਉੱਦਾਂ ਬਣਾ ਕੇ ਪੂਰੀ ਪ੍ਰੈਕਟਿਸ ਕਰਾਏ ਕਰਦੀ ਆ ਰੁਪੈਂਜਲ ਦੀ। ਰੁਪੈਂਜਲ ਇਰੇਜ਼ ਕਰਕੇ ਬਾਰ-ਬਾਰ, ਬਾਰ-ਬਾਰ ਲਿਖਵਾਏ ਕਰਦੀ ਆ ਮੈਂ ਇਸ ਨੂੰ, ਤਾਂ ਕਿ ਬੱਚਾ ਭੁੱਲੇ ਨਾ ਪੇਪਰਾਂ ਦੇ ਵਿੱਚ। ਫਿਲਹਾਲ ਰੁਪੈਂਜਲ ਆਪਣਾ ਕੰਮ ਕਰ। ਲੱਲੇ ਪੈਰ ਬਿੰਦੀ ਲਾ ਬੋਲੇ ਪੁੱਤ। तो ਜਸਟ ਰੋਟੀ ਖਾ ਕੇ ਆਪਾਂ ਹੋ ਗਏ ਹਾਂ ਜੀ ਵਿਹਲੇ। ਮੈਂ ਵੀ ਰੋਟੀ ਖਾ ਲਈ ਆ, ਬੱਚਿਆਂ ਨੇ ਵੀ ਖਾ ਲਈ ਆ, ਪਰ ਬੱਚਿਆਂ ਕੇ ਬਾਪੂ ਨੇ ਖਾਣੀ ਆ ਹਲੇ। ਪਤਾ ਨਹੀਂ ਤਾਂ ਕਿੱਥੇ ਚਲੇ ਗਏ, ਪਤਾ ਨਹੀਂ ਤਾਂ ਚਾਚੀ ਕੇ ਘਰਾਂ ਚਲੇ ਗਏ। ਔਰ ਰੋਟੀ ਮੈਂ ਪਾ ਕੇ ਰੱਖੀ ਪਈ ਹੈ ਔਰ ਬੱਚਿਆਂ ਨੇ ਵੀ ਖਾ ਲਈ, ਮੈਂ ਵੀ ਖਾ ਲਈ।
बाद में करूँगा।
ਹਾਂ, ਜਿਹੜਾ ਪਹਿਲਾਂ ਕਰਨਾ ਉਹ ਕਰ ਦੇ। ਤੇ ਪਹਿਲਾਂ ਇਹਨਾਂ ਨੂੰ ਪੜ੍ਹਨ ਬਿਠਾਇਆ ਮੈਂ, ਰੁਪੈਂਜਲ ਉਹਨਾਂ ਨੂੰ। ਮਤਲਬ ਪਹਿਲਾਂ ਰੁਪੈਂਜਲ ਬੈਠੀ ਤੀ 4 ਵਜੇ, 4 ਵਜੇ ਤੇ ਲੈ ਕੇ ਨਾ ਰੁਪੈਂਜਲ ਬੈਠੀ ਆ ਪੜ੍ਹਨ 6 ਵਜੇ ਤੱਕ। 2 ਘੰਟੇ ਇਹਨੂੰ ਬਿਠਾਇਆ ਮੈਂ 4 ਤੇ 6, ਔਰ ਹੁਣ ਫੇਰ ਬੈਠੀ ਆ 8 ਤੇ 9 ਵਜੇ ਤੱਕ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੇਪਰਾਂ ਦਾ ਦਿਨ ਆ, ਬੱਚਿਆਂ ਕੰਨੀ ਧਿਆਨ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂ ਬੇਟਾ।
ਆ ਪੈ ਜਿਓ ਹੁਣ ਲਿਖ ਕੇ ਪੁੱਤ, ਰੈਸਟ ਕਰੋ, ਸੋ ਜਾਓ। ਚਲੋ ਜੀ, ਬਾਏ, ਟੇਕ ਕੇਅਰ, ਹਨਾ, ਗੁੱਡ ਨਾਈਟ ਹੈ ਜੀ ਸਾਰਿਆਂ ਨੂੰ। ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਔਰ ਫੁੱਲ ਵਾਚ ਕਰਿਆ ਕਰੋ ਜੀ ਮੇਰੀ ਵੀਡੀਓ ਨੂੰ, ਸਕਿੱਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤੁਸੀਂ, ਐਂਡ ਤੱਕ ਦੇਖਿਆ ਕਰੋ, ਹਨਾ। ਬਾਏ ਜੀ, ਬਾਏ। ਤੇ ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਇੱਕ ਨਵਾਂ ਸੋਚਦੇ ਆ ਕਿ ਨਵਾਂ ਵਲੌਗ ਕੋਈ ਨਵੇਂ ਢੰਗ ਨਾਲ ਬਣਾਵਾਂਗੇ, ਪਰ ਜਿਸ ਤਰ੍ਹਾਂ ਮੇਰੀ ਰੂਟੀਨ ਹੁੰਦੀ ਹੈ ਮੈਂ ਤੁਹਾਨੂੰ ਜ਼ਰੂਰ ਦਿਖਾਨੀ ਆ। ਕੋਈ ਵੀ ਫੇਕ ਨਹੀਂ ਹੈਗੀ ਜੀ, ਜਿਸ ਤਰ੍ਹਾਂ ਮੇਰਾ ਘਰ ਕੇ ਵਿੱਚ ਰਹਿਣ ਸਹਿਣ ਹੈ, ਉਸੇ ਤਰ੍ਹਾਂ ਆਪਣੇ ਵਲੌਗ ਹੈ। ਬਾਏ ਜੀ, ਬਾਏ, ਟੇਕ ਕੇਅਰ। ਬੱਚੇ ਕਰ ਰਹੇ ਆ ਸਟੱਡੀ। ਬਾਏ ਬੱਚੋ।
Bye mummy.
Bye bye, bye bye ਜੀ, ਬਾਏ ਬਾਏ।